ਪੰਜਾਬ 'ਚ ਟਰੈਫਿਕ ਪੁਲਿਸ ਵੱਲੋਂ ਟ੍ਰੈਫਿਕ ਸਪਤਾਹ ਮਨਾਇਆ ਜਾ ਰਿਹਾ ਹੈ, ਜਿਸ ਦੇ ਤਹਿਤ ਸਮਾਣਾ ਦੇ ਬੰਦਾ ਸਿੰਘ ਬਹਾਦਰ ਚੌਂਕ ਦੇ ਵਿੱਚ ਅੱਜ ਇਸ ਦੀ ਸ਼ੁਰੂਆਤ ਕੀਤੀ ਜਾ ਰਹੀ ਹੈ, ਕਿਉਂਕਿ ਸੜਕ ਹਾਦਸਿਆਂ ਦੇ ਵਿੱਚ ਕੀਮਤੀ ਜਾਨਾਂ ਪੰਜਾਬ ਦੇ ਵਿੱਚ ਕਾਫੀ ਚਲੀ ਜਾਂਦੀਆਂ ਹੈ। 6000 ਤੋਂ ਵੱਧ ਲੋਕ ਸੜਕ ਹਾਦਸਿਆਂ ਦੇ ਵਿੱਚ ਮੌਤ ਦਾ ਸ਼ਿਕਾਰ ਹੁੰਦੇ ਹਨ। ਲੋਕਾਂ ਦੀ ਕੀਮਤੀ ਜਾਨਾਂ ਬਚ ਸਕਣ, ਲੋਕਾਂ ਨੂੰ ਸਾਈਕਲ ਰੈਲੀ ਰਾਹੀਂ ਜਾਗਰੂਕ ਕੀਤਾ ਜਾ ਰਿਹਾ ਹੈ ਔਰ ਇਸ ਦਾ ਮਕਸਦ ਇਹ ਕੀ ਹੈ ਕਿ ਲੋਕਾਂ ਨੂੰ ਸੜਕਾਂ ਤੇ ਆਪਣੇ ਜੀਵਨ ਨੂੰ ਬਚਾਉਣ ਦੇ ਲਈ ਟ੍ਰੈਫਿਕ ਨਿਯਮਾਂ ਦੀ ਪਾਲਣਾ ਵੀ ਜ਼ਰੂਰ ਕਰਨੀ ਚਾਹੀਦੀ ਹੈ।
ਮਤਲਬ ਬਹੁਤ ਚੰਗਾ ਉਪਰਾਲਾ ਹੈ ਪੰਜਾਬ ਪੁਲਿਸ ਦਾ, ਮਾਨਯੋਗ ਡੀਜੀਪੀ ਸਾਹਿਬ ਦਾ। ਤੇ ਇਸ ਤੇ ਅਸੀਂ ਲਾਇਨ ਕਲੱਬ ਸਮਾਣਾ ਗੋਲਡ ਵੱਲੋਂ ਮਤਲਬ ਹਰ ਸਾਲ ਦੀ ਤਰ੍ਹਾਂ ਇਹ ਜਿਹੜਾ ਟ੍ਰੈਫਿਕ, ਵੈਸੇ ਪਹਿਲਾਂ ਟ੍ਰੈਫਿਕ ਸਪਤਾਹ ਮਨਾਇਆ ਜਾਂਦਾ ਸੀ, ਇਹ ਪਹਿਲੀ ਵਾਰ ਹੋਇਆ ਕਿ ਟ੍ਰੈਫਿਕ ਮਹੀਨਾ ਮਨਾਇਆ ਜਾ ਰਿਹਾ ਹੈ। ਤੇ ਇਹ ਬਹੁਤ ਚੰਗਾ। ਅਸੀਂ ਇਸ ਲਾਇਨ ਕਲੱਬ ਸਮਾਣਾ ਗੋਲਡ ਵੱਲੋਂ ਹਰ ਸਾਲ ਰਿਫਲੈਕਟਰ ਲਗਾਉਂਦੇ ਆ, ਛੋਟੀਆਂ ਜਿਹੜੀਆਂ ਰੇਹੜੀਆਂ ਨੇ, ਰੇਹੜੇ ਨੇ ਜਾਂ ਸਾਈਕਲ ਨੇ, ਹਨਾ, ਸਾਈਕਲ ਰੈਲੀ ਵੀ ਅਸੀਂ ਕਰਦੇ ਹਾਂ। ਤਾਂ ਮਤਲਬ ਮੈਂ ਲੋਕਾਂ ਨੂੰ ਅਪੀਲ ਕਰਦਾ ਕਿ ਧੁੰਦ ਦੇ ਦਿਨਾਂ 'ਚ ਜਿਹੜੇ ਨੇ ਇਹ ਆਪਣੇ ਆਪਣੇ ਟਰਾਲੀਆਂ ਤੇ ਜਾਂ ਵੱਡੇ ਵਹੀਕਲ ਤੇ ਜਿਹੜੇ ਬੈਕ ਲਾਈਟ ਜਿਹੜੀਆਂ ਉਹਨਾਂ ਦੇ ਚੱਲਦੀਆਂ ਹੋਣੀਆਂ ਚਾਹੀਦੀਆਂ ਤੇ ਰਿਫਲੈਕਟਰ ਲੱਗੇ ਹੋਣੇ ਚਾਹੀਦੇ ਨੇ।
ਤੇ ਅੱਜ ਰੈਲੀ ਜਿਹੜੀ ਆ, ਸਾਈਕਲ ਰੈਲੀ ਕੱਢ ਰਹੇ ਆ, ਇਹਦਾ ਮਤਲਬ ਇਹੀ ਆ ਕਿ ਅਸੀਂ ਜਿਹੜਾ ਆ ਬੇਸ਼ਕੀਮਤੀ ਜਾਨਾਂ ਜਿਹੜੀਆਂ ਐਕਸੀਡੈਂਟ ਦੇ ਵਿੱਚ ਜਾ ਰਹੀਆਂ ਨੇ, ਇਹ ਜ਼ਾਇਆ ਨਾ ਜਾਣ। ਇਹਨਾਂ ਨੂੰ ਅਸੀਂ ਲੋਕਾਂ ਨੂੰ ਜਾਗਰਤ ਕਰ ਰਹੇ ਹਾਂ ਤਾਂ ਜੋ ਇਹ ਜਿਹੜੇ ਅੱਜ ਕੱਲ੍ਹ ਦਾ ਮੌਸਮ, ਧੁੰਦ ਦਾ ਮੌਸਮ ਚੱਲ ਰਿਹਾ, ਇਹਦੇ ਵਿੱਚ ਅਸੀਂ ਵੱਧ ਤੋਂ ਵੱਧ ਲੋਕਾਂ ਦੀਆਂ ਕੀਮਤੀ ਜਾਨਾਂ ਬਚਾ ਸਕੀਏ।
ਕੈਮਰਾਮੈਨ ਬੀਕੇ ਗਰਗ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.